ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਗੁਰਮੀਤ ਅਤੇ ਅੱਜ ਮੈਂ ਤੁਹਾਡੇ ਸਾਹਮਣੇ ਲੈ ਕੇ ਆਇਆ ਹਾਂ ਇੱਕ ਅਜਿਹੀ ਸੱਚੀ ਘਟਨਾ ਤੇ ਆਧਾਰਿਤ ਕਹਾਣੀ ਜਿਸ ਨੂੰ ਸੁਣ ਕੇ ਤੁਹਾਡੇ ਮਨ ਵਿੱਚ ਨਾ ਸਿਰਫ ਹੈਰਾਨੀ ਸਗੋਂ ਤੁਹਾਡੇ ਅੰਦਰ ਇੱਕ ਐਸਾ ਡਰ ਹਿਲੋਰੇ ਮਾਰੇਗਾ ਜਿਸ ਨੂੰ ਸੁਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ। ਇਹ ਕਹਾਣੀ ਸਿਰਫ ਇੱਕ ਹਾਦਸੇ ਜਾਂ ਅਪਰਾਧ ਹੀ ਨਹੀਂ, ਸਗੋਂ ਮਨੁੱਖੀ ਦਿਮਾਗ ਦੀਆਂ ਉਹਨਾਂ ਗੂੜ੍ਹੀਆਂ ਅਤੇ ਖਤਰਨਾਕ ਪਰਤਾਂ ਦੀ ਹੈ ਜੋ ਲਾਲਚ, ਡਰ ਅਤੇ ਝੂਠ ਦੇ ਜਾਲ ਵਿੱਚ ਫਸ ਕੇ ਇੱਕ ਸਧਾਰਨ ਇਨਸਾਨ ਨੂੰ ਕਿਵੇਂ ਹੈਵਾਨ ਬਣਾ ਸਕਦੀਆਂ ਹਨ। ਇਹ ਗੱਲ ਹੈ ਇੱਕ ਪਿਓ ਪੁੱਤ ਦੀ, ਜਿਨ੍ਹਾਂ ਨੇ ਮਿਲ ਕੇ ਨਾ ਸਿਰਫ ਇੱਕ ਮਾਸੂਮ ਦੀ ਜਾਨ ਲਈ ਸਗੋਂ ਸਮਾਜ ਦੀਆਂ ਅੱਖਾਂ ਵਿੱਚ ਧੂੜ ਪਾਉਣ ਦੀ ਇੱਕ ਭਿਆਨਕ ਸਾਜ਼ਿਸ਼ ਰਚੀ। ਗੱਲ ਸ਼ੁਰੂ ਹੁੰਦੀ ਹੈ ਦੋ ਹਜ਼ਾਰ ਛੇ ਦੀ ਇੱਕ ਅਗਸਤ ਦੀ ਗਹਿਰੀ ਰਾਤ ਨੂੰ, ਜਦ ਪਟਿਆਲੇ ਦੇ ਇਤਿਹਾਸਕ ਕਿਲ੍ਹੇ ਦੇ ਬਾਹਰ ਇੱਕ ਸੁੰਨਸਾਨ ਸੜਕ ਤੇ ਰਾਤ ਦੇ ਹਨੇਰੇ ਵਿੱਚ ਸਨਾਟਾ ਫੈਲਿਆ ਹੋਇਆ ਸੀ। ਇਹ ਸੜਕ ਜੋ ਦਿਨ ਵੇਲੇ ਗੱਡੀਆਂ, ਰਾਹਗੀਰਾਂ ਅਤੇ ਬਾਜ਼ਾਰ ਦੀ ਰੌਣਕ ਦੇ ਨਾਲ ਗੂੰਜਦੀ ਸੀ, ਉਸ ਸਮੇਂ ਬਿਲਕੁਲ ਵੀਰਾਨ ਸੀ। ਚੰਨ ਦੀ ਧੁੰਦਲੀ ਰੋਸ਼ਨੀ ਅਤੇ ਸੜਕ ਦੇ ਕਿਨਾਰੇ ਖੜੇ ਪੁਰਾਣੇ ਬੋਹੜ ਦੇ ਦਰਖਤ ਦੀਆਂ ਸੰਘਣੀਆਂ ਸ਼ਾਖਾਂ ਤੇ ਜਦੋਂ ਚੰਦਰਮਾ ਦੀ ਰੋਸ਼ਨੀ ਪੈ ਰਹੀ ਸੀ ਤੇ ਉਸਨੇ ਹੋਰ ਵੀ ਰਹੱਸਮਈ ਬਣਾ ਦਿੱਤਾ ਸੀ। ਤੇ ਅਚਾਨਕ ਹੀ ਇੱਕ ਤੇਜ਼ ਆਵਾਜ਼ ਦੇ ਸਨਾਟੇ ਨੂੰ ਚੀਰਿਆ ਕਿ ਇੱਕ ਕਾਰ ਨੇ ਸੜਕ ਦੇ ਕਿਨਾਰੇ ਖੜੇ ਬਿਜਲੀ ਦੇ ਖੰਭੇ ਦੇ ਨਾਲ ਜ਼ੋਰਦਾਰ ਟੱਕਰ ਮਾਰੀ। ਟੱਕਰ ਦੀ ਆਵਾਜ਼ ਦੇ ਨਾਲ ਚਾਰੇ ਪਾਸੇ ਅਫਰਾ ਤਫਰੀ ਦਾ ਮਾਹੌਲ ਬਣ ਗਿਆ ਤੇ ਕੁਝ ਹੀ ਪਲਾਂ ਵਿੱਚ ਕਾਰ ਦੇ ਇੰਜਨ ਵਿੱਚੋਂ ਚੰਗਿਆੜੀਆਂ ਨਿਕਲਣ ਲੱਗੀਆਂ। ਅੱਗ ਦੀਆਂ ਲਪਟਾਂ ਨੇ ਪਹਿਲਾਂ ਕਾਰ ਦੇ ਅਗਲੇ ਹਿੱਸੇ ਨੂੰ ਘੇਰਿਆ ਅਤੇ ਫਿਰ ਪੂਰੀ ਤਰ੍ਹਾਂ ਕਾਰ ਨੂੰ ਆਪਣੇ ਲਪੇਟੇ ਦੇ ਵਿੱਚ ਲੈ ਲਿਆ। ਅੱਗ ਦੀਆਂ ਲਪਟਾਂ ਨੇ ਆਸਮਾਨ ਨੂੰ ਲਾਲ ਕਰ ਦਿੱਤਾ ਅਤੇ ਧੂੰਆਂ ਸੜਕ ਦੇ ਦੋਵਾਂ ਪਾਸਿਆਂ ਨੂੰ ਢੱਕਣ ਲੱਗਿਆ। ਨੇੜੇ ਦੇ ਇੱਕ ਦੋ ਘਰਾਂ ਦੀਆਂ ਬਾਰੀਆਂ ਵਿੱਚੋਂ ਲੋਕਾਂ ਨੇ ਝਾਤੀਆਂ ਮਾਰੀਆਂ, ਪਰ ਅੱਗ ਦੀ ਤਪਸ਼ ਅਤੇ ਧੂੰਏਂ ਦੀ ਬਦਬੂ ਨੇ ਕਿਸੇ ਨੂੰ ਵੀ ਨੇੜੇ ਆਉਣ ਦੀ ਹਿੰਮਤ ਨਾ ਦਿੱਤੀ। ਕੁਝ ਰਾਹਗੀਰ ਜੋ ਸ਼ਾਇਦ ਰਾਤ ਦੀ ਸੈਰ ਦੇ ਲਈ ਨਿਕਲੇ ਸਨ, ਉਹ ਡਰਦੇ ਡਰਦੇ ਆਪਣੇ ਮੋਬਾਈਲ ਫੋਨ ਤੋਂ ਪੁਲਿਸ ਅਤੇ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ। ਪੁਲਿਸ ਦੀ ਟੀਮ, ਜਿਸ ਵਿੱਚ ਦੋ ਸਬ ਇੰਸਪੈਕਟਰ ਅਤੇ ਚਾਰ ਕਾਂਸਟੇਬਲ ਸਨ, ਤੁਰੰਤ ਮੌਕੇ ਤੇ ਪਹੁੰਚੇ। ਪੁਲਿਸ ਅਧਿਕਾਰੀਆਂ ਨੂੰ ਸਾਹਮਣੇ ਦਾ ਦ੍ਰਿਸ਼ ਦੇਖ ਕੇ ਜੋ ਕਿ ਸਾਹ ਸੁੱਕ ਗਿਆ। ਕਾਰ ਦਾ ਸਾਰਾ ਢਾਂਚਾ ਅੱਗ ਦੀ ਭੇਂਟ ਚੜ੍ਹ ਚੁੱਕਿਆ ਸੀ ਅਤੇ ਧੂੰਆਂ ਇੰਨਾ ਸੰਘਣਾ ਸੀ ਕਿ ਆਸ-ਪਾਸ ਦੇ ਦਰਖਤਾਂ ਦੀਆਂ ਪੱਤੀਆਂ ਵੀ ਕਾਲੀਆਂ ਹੋ ਗਈਆਂ ਸਨ। ਫਾਇਰ ਬ੍ਰਿਗੇਡ ਦੀ ਟੀਮ ਨੇ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ, ਪਰ ਤਦ ਤੱਕ ਕਾਰ ਦਾ ਸਿਰਫ ਇੱਕ ਸੜਿਆ ਹੋਇਆ ਢਾਂਚਾ ਹੀ ਬਚਿਆ ਸੀ। ਜਦੋਂ ਪੁਲਿਸ ਨੇ ਕਾਰ ਦੇ ਅੰਦਰ ਝਾਤੀ ਮਾਰੀ ਤਾਂ ਡਰਾਈਵਰ ਸੀਟ ਤੇ ਇੱਕ ਮ੍ਰਿਤਕ ਸਰੀਰ ਦੇਖਿਆ, ਜੋ ਅੱਗ ਦੀ ਤਪਸ਼ ਵਿੱਚ ਇੰਨਾ ਸੜ ਚੁੱਕਿਆ ਸੀ ਕਿ ਉਸ ਦੀ ਪਹਿਚਾਣ ਕਰਨਾ ਅਸੰਭਵ ਜਾਪਦਾ ਸੀ। ਸਰੀਰ ਦੇ ਕੱਪੜੇ, ਜੋ ਸ਼ਾਇਦ ਕਦੇ ਚਿੱਟੇ ਜਾਂ ਹਲਕੇ ਰੰਗ ਦੇ ਸਨ, ਹੁਣ ਕਾਲੇ ਅਤੇ ਝੁਲਸੇ ਹੋਏ ਸਨ।
ਅਤੇ ਚਿਹਰੇ ਦੀ ਥਾਂ ਸਿਰਫ ਇੱਕ ਸੜਿਆ ਹੋਇਆ ਢਾਂਚਾ ਬਚਿਆ ਸੀ। ਇਸ ਦ੍ਰਿਸ਼ ਨੇ ਪੁਲਿਸ ਅਧਿਕਾਰੀਆਂ ਦੇ ਮਨ ਵਿੱਚ ਕਈ ਸਵਾਲ ਖੜ੍ਹੇ ਕਰ ਦਿੱਤੇ ਕਿ ਵਿਅਕਤੀ ਕੌਣ ਸੀ? ਇਹ ਸੱਚਮੁੱਚ ਇੱਕ ਹਾਦਸਾ ਸੀ ਜਾਂ ਇਸ ਦੇ ਪਿੱਛੇ ਕੋਈ ਵੱਡੀ ਸਾਜ਼ਿਸ਼? ਪੁਲਿਸ ਨੇ ਸਭ ਤੋਂ ਪਹਿਲਾਂ ਕਾਰ ਦੀ ਨੰਬਰ ਪਲੇਟ ਦੀ ਜਾਂਚ ਸ਼ੁਰੂ ਕੀਤੀ। ਨੰਬਰ ਪਲੇਟ ਅੱਗ ਵਿੱਚ ਕੁਝ ਨੁਕਸਾਨੀ ਗਈ, ਪਰ ਕੁਝ ਅੰਕ ਅਜੇ ਵੀ ਪੜ੍ਹੇ ਜਾ ਸਕਦੇ ਸਨ। ਆਰਟੀਓ ਦੇ ਰਿਕਾਰਡ ਦੀ ਜਾਂਚ ਤੋਂ ਪਤਾ ਚੱਲਿਆ ਕਿ ਗਾਜ਼ੀਆਬਾਦ ਦੇ ਇੱਕ ਨੌਜਵਾਨ ਅਨਮੋਲ ਸਿੰਘ ਦੇ ਨਾਂ ਤੇ ਰਜਿਸਟਰਡ ਸੀ। ਅਨਮੋਲ ਸਿੰਘ ਆਪਣੇ ਪਿਤਾ ਵਿਜੈ ਸਿੰਘ ਦੇ ਨਾਲ ਮਿਲ ਕੇ ਕੱਪੜਿਆਂ ਦਾ ਹੋਲਸੇਲ ਦਾ ਕੰਮ ਚਲਾਉਂਦਾ ਸੀ। ਗਾਜ਼ੀਆਬਾਦ ਦੀ ਸਥਾਨਕ ਪੁਲਿਸ ਦੇ ਨਾਲ ਸੰਪਰਕ ਕਰਕੇ ਪਟਿਆਲੇ ਦੀ ਪੁਲਿਸ ਵਿਜੈ ਸਿੰਘ ਦੇ ਘਰ ਪਹੁੰਚੀ। ਵਿਜੈ ਸਿੰਘ ਦਾ ਘਰ ਗਾਜ਼ੀਆਬਾਦ ਦੇ ਇੱਕ ਵਿਚਕਾਰਲੇ ਇਲਾਕੇ ਵਿੱਚ ਸੀ, ਬਾਹਰੋਂ ਸਾਦਾ ਪਰ ਅੰਦਰੋਂ ਆਧੁਨਿਕ ਸਹੂਲਤਾਂ ਨਾਲ ਭਰਪੂਰ। ਘਰ ਦੀਆਂ ਕੰਧਾਂ ਤੇ ਪਰਿਵਾਰ ਦੀਆਂ ਤਸਵੀਰਾਂ, ਧਾਰਮਿਕ ਸ਼ਬਦ ਅਤੇ ਕਾਰੋਬਾਰੀ ਸਫਲਤਾ ਦੇ ਸਰਟੀਫਿਕੇਟ ਲੱਗੇ ਹੋਏ ਸਨ। ਵਿਜੈ ਸਿੰਘ ਜੋ ਉਸ ਸਮੇਂ ਆਪਣੇ ਡਰਾਇੰਗ ਰੂਮ ਵਿੱਚ ਬੈਠਾ ਅਖਬਾਰ ਪੜ੍ਹ ਰਿਹਾ ਸੀ, ਪੁਲਿਸ ਨੂੰ ਦੇਖ ਕੇ ਥੋੜ੍ਹਾ ਘਬਰਾਇਆ। ਉਸਨੇ ਦੱਸਿਆ ਕਿ ਅਨਮੋਲ ਕਾਰੋਬਾਰ ਦੇ ਸਿਲਸਿਲੇ ਦੇ ਵਿੱਚ ਪਟਿਆਲੇ ਗਿਆ ਸੀ ਅਤੇ ਉੱਥੇ ਉਸ ਨੂੰ ਆਪਣੀ ਭੈਣ ਦੇ ਘਰ ਜਾਣਾ ਸੀ। ਆਖਰੀ ਵਾਰ ਉਸਨੇ ਰਾਤ ਦਸ ਵਜੇ ਅਨਮੋਲ ਦੇ ਨਾਲ ਫੋਨ ਤੇ ਗੱਲ ਕੀਤੀ ਸੀ, ਜਦੋਂ ਅਨਮੋਲ ਨੇ ਕਿਹਾ ਸੀ ਕਿ ਉਹ ਪਟਿਆਲੇ ਵਿੱਚ ਹੀ ਹੈ ਅਤੇ ਸਭ ਕੁਝ ਠੀਕ। ਜਦੋਂ ਪੁਲਿਸ ਨੇ ਵਿਜੈ ਸਿੰਘ ਨੂੰ ਦੱਸਿਆ ਕਿ ਅਨਮੋਲ ਦੀ ਕਾਰ ਸੜ ਗਈ ਹੈ ਤੇ ਉਸ ਦੇ ਵਿੱਚੋਂ ਇੱਕ ਮ੍ਰਿਤਕ ਸਰੀਰ ਮਿਲਿਆ ਹੈ, ਤਾਂ ਵਿਜੈ ਸਿੰਘ ਦਾ ਚਿਹਰਾ ਪੀਲਾ ਪੈ ਗਿਆ। ਉਸ ਦੀਆਂ ਅੱਖਾਂ ਵਿੱਚ ਦੁੱਖ ਦੀ ਥਾਂ ਇੱਕ ਅਜੀਬ ਬੇਚੈਨੀ ਅਤੇ ਡਰ ਸੀ, ਜੋ ਪੁਲਿਸ ਦੇ ਇੱਕ ਸੀਨੀਅਰ ਅਧਿਕਾਰੀ ਇੰਸਪੈਕਟਰ ਸੁਰਜੀਤ ਸਿੰਘ ਨੇ ਨੋਟਿਸ ਕੀਤਾ, ਪਰ ਉਸ ਸਮੇਂ ਬਿਨਾਂ ਕਿਸੇ ਸਬੂਤ ਦੇ ਉਸਨੇ ਇਸ ਨੂੰ ਨਜ਼ਰ ਅੰਦਾਜ਼ ਕਰ ਦਿੱਤਾ। ਵਿਜੈ ਸਿੰਘ ਨੂੰ ਉਸ ਤੋਂ ਬਾਅਦ ਹਸਪੀਟਲ ਲਿਜਾਇਆ ਗਿਆ ਅਤੇ ਮ੍ਰਿਤਕ ਸਰੀਰ ਨੂੰ ਵਿਖਾਇਆ ਗਿਆ ਅਤੇ ਉਸ ਸਮੇਂ ਮ੍ਰਿਤਕ ਸਰੀਰ ਨੂੰ ਸੜੇ ਹੋਏ ਹਾਲਾਤ ਵਿੱਚ ਵਿਜੈ ਸਿੰਘ ਦੇ ਮਨ ਦੇ ਵਿੱਚ ਇੱਕ ਗਹਿਰਾ ਅਸਰ ਪਾਇਆ। ਉਸਨੇ ਰੋਂਦੇ ਹੋਏ ਕਿਹਾ ਕਿ ਇਹ ਮੇਰਾ ਅਨਮੋਲ ਹੈ, ਮੇਰਾ ਪੁੱਤ, ਮੇਰਾ ਸਭ ਕੁਝ। ਉਸ ਦੀ ਅੱਖਾਂ ਵਿੱਚ ਹੰਝੂ ਵਹਿ ਰਹੇ ਸਨ, ਪਰ ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ, ਜਿਵੇਂ ਉਹ ਕੁਝ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਪੋਸਟਮਾਰਟਮ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਸਰੀਰ ਅੱਗ ਦੇ ਵਿੱਚ ਪੂਰੀ ਤਰ੍ਹਾਂ ਸੜ ਚੁੱਕਿਆ ਹੈ ਅਤੇ ਡੀਐਨਏ ਜਾਂਚ ਲਈ ਕੋਈ ਢੁਕਵਾਂ ਨਮੂਨਾ ਨਹੀਂ ਹੈ। ਪੁਲਿਸ ਨੇ ਸਬੂਤਾਂ ਦੀ ਘਾਟ ਕਾਰਨ ਇਸ ਨੂੰ ਇੱਕ ਸਧਾਰਨ ਹਾਦਸਾ ਮੰਨ ਕੇ ਕੇਸ ਬੰਦ ਕਰ ਦਿੱਤਾ ਗਿਆ। ਮ੍ਰਿਤਕ ਸਰੀਰ ਪਰਿਵਾਰ ਨੂੰ ਸੌਂਪ ਦਿੱਤਾ ਗਿਆ ਅਤੇ ਅਨਮੋਲ ਦੇ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਪਰ ਅਸਲ ਵਿੱਚ ਇਹ ਮਾਮਲਾ ਇੱਕ ਵੱਡੀ ਸਾਜ਼ਿਸ਼ ਦਾ ਹਿੱਸਾ ਸੀ, ਜਿਸ ਦੀਆਂ ਜੜ੍ਹਾਂ ਵਿਜੈ ਸਿੰਘ ਅਤੇ ਅਨਮੋਲ ਸਿੰਘ ਦੇ ਲਾਲਚੀ ਮਨਾਂ ਦੇ ਵਿੱਚ ਬਹੁਤ ਪਹਿਲਾਂ ਉੱਗ ਚੁੱਕੀਆਂ ਸੀ। ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਵਿਜੈ ਸਿੰਘ ਦੇ ਮਨ ਦੇ ਵਿੱਚ ਇੱਕ ਖਤਰਨਾਕ ਸੋਚ ਨੇ ਜਨਮ ਲਿਆ। ਉਸ ਦੇ ਕਾਰੋਬਾਰ ਵਿੱਚ ਪਹਿਲਾਂ ਹੀ ਕੁਝ ਨੁਕਸਾਨ ਹੋ ਰਿਹਾ ਸੀ ਅਤੇ ਉਸ ਦੇ ਸਿਰ ਤੇ ਕਰਜ਼ੇ ਦਾ ਬੋਝ ਜੋ ਹੈ ਵੱਧਦਾ ਜਾ ਰਿਹਾ ਸੀ। ਅਨਮੋਲ ਜੋ ਆਪਣੇ ਪਿਤਾ ਦੀ ਹਰ ਗੱਲ ਮੰਨਣ ਵਾਲਾ ਸੀ, ਉਸਨੇ ਵੀ ਇਸ ਸੋਚ ਵਿੱਚ ਉਸ ਨੂੰ ਸਾਥ ਦਿੱਤਾ। ਦੋਵਾਂ ਨੇ ਮਿਲ ਕੇ ਇੱਕ ਅਜਿਹੀ ਸਾਜ਼ਿਸ਼ ਰਚੀ ਜਿਸ ਵਿੱਚ ਅਨਮੋਲ ਦੇ ਸਰੀਰ ਤਿਆਗਣ ਦੀ ਝੂਠੀ ਕਹਾਣੀ ਬਣਾ ਕੇ ਉਸ ਦੇ ਨਾਂ ਤੇ ਲਾਈਆਂ ਗਈਆਂ ਇੰਸ਼ੋਰੈਂਸ ਪੋਲੀਆਂ ਦੀ ਰਕਮ ਹਾਸਲ ਕੀਤੀ ਜਾਵੇ। ਅਨਮੋਲ ਦੇ ਨਾਂ ਤੇ ਚਾਰ ਬੀਮਾ ਪਾਲਿਸੀਆਂ ਸਨ, ਜਿਨ੍ਹਾਂ ਦੀ ਕੁੱਲ ਰਕਮ ਅੱਸੀ ਲੱਖ ਰੁਪਏ ਸੀ। ਇਹ ਰਕਮ ਉਹਨਾਂ ਦੇ ਲਾਲਚ ਨੂੰ ਹੋਰ ਭੜਕਾਉਣ ਦੇ ਲਈ ਕਾਫੀ ਸੀ, ਪਰ ਇਸ ਸਾਜ਼ਿਸ਼ ਨੂੰ ਅੰਜਾਮ ਦੇਣ ਦੇ ਲਈ ਉਹਨਾਂ ਨੂੰ ਇੱਕ ਅਜਿਹੇ ਵਿਅਕਤੀ ਦੀ ਲੋੜ ਸੀ ਜਿਸ ਦੀ ਗੈਰ ਮੌਜੂਦਗੀ ਨਾਲ ਸਮਾਜ ਨੂੰ ਕੋਈ ਫਰਕ ਨਾ ਪਵੇ। ਉਹਨਾਂ ਦੀ ਨਜ਼ਰ ਪਈ ਇੱਕ ਭਿਖਾਰੀ ਤੇ, ਜੋ ਅਕਸਰ ਪਟਿਆਲੇ ਦੇ ਕਿਲ੍ਹੇ ਦੇ ਨੇੜੇ ਇੱਕ ਪੁਰਾਣੇ ਪਿੱਪਲ ਦੇ ਦਰਖਤ ਹੇਠ ਟੁੱਟੀਆਂ ਫੁੱਟੀਆਂ ਚਿਥੜੀਆਂ ਪਹਿਨ ਕੇ ਮੰਗਦਾ ਰਹਿੰਦਾ ਸੀ। ਇਹ ਭਿਖਾਰੀ, ਜਿਸ ਦਾ ਨਾਂ ਸ਼ਾਇਦ ਕਿਸੇ ਨੂੰ ਵੀ ਨਹੀਂ ਪਤਾ ਸੀ, ਸਮਾਜ ਦੀਆਂ ਅੱਖਾਂ ਵਿੱਚ ਅਦਿੱਖ ਜਿਹਾ ਸੀ। ਉਸ ਦੀ ਜ਼ਿੰਦਗੀ ਦੀ ਕੋਈ ਕਹਾਣੀ, ਕੋਈ ਪਹਿਚਾਣ ਨਹੀਂ ਸੀ। ਵਿਜੈ ਸਿੰਘ ਅਤੇ ਅਨਮੋਲ ਨੇ ਉਸ ਨੂੰ ਪੈਸਿਆਂ ਦਾ ਲਾਲਚ ਦਿੱਤਾ ਅਤੇ ਉਸ ਨੂੰ ਖਾਣੇ ਵਿੱਚ ਨੀਂਦ ਦੀਆਂ ਗੋਲੀਆਂ ਮਿਲਾ ਕੇ ਬੇਹੋਸ਼ ਕਰ ਦਿੱਤਾ ਅਤੇ ਫਿਰ ਉਸ ਨੂੰ ਅਨਮੋਲ ਦੀ ਕਾਰ ਦੀ ਡਰਾਈਵਿੰਗ ਸੀਟ ਤੇ ਬਿਠਾਇਆ। ਰਾਤ ਦੇ ਹਨੇਰੇ ਵਿੱਚ ਜਦੋਂ ਸੜਕ ਪੂਰੀ ਤਰ੍ਹਾਂ ਸੁੰਨਸਾਨ ਸੀ, ਉਹਨਾਂ ਨੇ ਕਾਰ ਨੂੰ ਖੰਭੇ ਨਾਲ ਟਕਰਾਇਆ ਅਤੇ ਪੈਟਰੋਲ ਛਿੜਕ ਕੇ ਅੱਗ ਲਾ ਦਿੱਤੀ। ਅੱਗ ਦੀਆਂ ਲਪਟਾਂ ਨੇ ਉਸ ਮਾਸੂਮ ਭਿਖਾਰੀ ਦੀ ਜਾਨ ਲੈ ਲਈ, ਜਿਸ ਦੀ ਇਹ ਸਾਰੀ ਸਾਜ਼ਿਸ਼ ਵਿੱਚ ਕੋਈ ਵੀ ਗਲਤੀ ਨਹੀਂ ਸੀ। ਕਾਰ ਨੂੰ ਅੱਗ ਲੱਗਣ ਤੋਂ ਬਾਅਦ ਵਿਜੈ ਸਿੰਘ ਅਤੇ ਅਨਮੋਲ ਮੌਕੇ ਤੋਂ ਫਰਾਰ ਹੋ ਗਏ। ਅਨਮੋਲ ਨੇ ਆਪਣੀ ਨਵੀਂ ਪਹਿਚਾਣ ਰਾਜੀਵ ਸਿੰਘ ਚੌਧਰੀ ਬਣਾਈ ਅਤੇ ਅਹਿਮਦਾਬਾਦ ਚਲਾ ਗਿਆ। ਅਹਿਮਦਾਬਾਦ, ਜੋ ਕਿ ਇੱਕ ਰੌਣਕਦਾਰ ਅਤੇ ਵਪਾਰਕ ਸ਼ਹਿਰ ਸੀ, ਅਨਮੋਲ ਦੇ ਲਈ ਇੱਕ ਨਵੀਂ ਸ਼ੁਰੂਆਤ ਦਾ ਮੌਕਾ ਸੀ। ਉਸਨੇ ਉੱਥੇ ਇੱਕ ਸਧਾਰਨ ਜਿਹੀ ਜ਼ਿੰਦਗੀ ਸ਼ੁਰੂ ਕੀਤੀ। ਉਸਨੇ ਇੱਕ ਸਥਾਨਕ ਕੁੜੀ ਦੇ ਨਾਲ ਵਿਆਹ ਕਰਵਾਇਆ, ਜਿਸ ਨੂੰ ਉਸ ਦੀ ਅਸਲੀ ਪਹਿਚਾਣ ਬਾਰੇ ਕੁਝ ਵੀ ਨਹੀਂ ਪਤਾ ਸੀ। ਉਹਨਾਂ ਦੇ ਦੋ ਬੱਚੇ ਹੋਏ, ਇੱਕ ਪੰਜ ਸਾਲ ਦਾ ਲੜਕਾ ਅਤੇ ਇੱਕ ਤਿੰਨ ਸਾਲ ਦੀ ਲੜਕੀ। ਅਨਮੋਲ ਨੇ ਆਨਲਾਈਨ ਕੱਪੜਿਆਂ ਦਾ ਕਾਰੋਬਾਰ ਸ਼ੁਰੂ ਕੀਤਾ, ਜੋ ਉਸ ਦੀ ਮਿਹਨਤ ਅਤੇ ਨਵੀਂ ਸੋਚ ਕਾਰਨ ਛੇਤੀ ਹੀ ਸਫਲ ਹੋ ਗਿਆ। ਉਸ ਦੇ ਗਾਹਕਾਂ ਵਿੱਚ ਉਸ ਦੀ ਇਮਾਨਦਾਰੀ ਅਤੇ ਸਮਰਪਣ ਦੀ ਸਤਿਕਾਰ ਸੀ, ਪਰ ਉਸ ਦੇ ਅੰਦਰ ਹਮੇਸ਼ਾ ਇੱਕ ਡਰ ਰਿਹਾ, ਉਹ ਡਰ ਜੋ ਉਸ ਦੇ ਪੁਰਾਣੇ ਅਪਰਾਧ ਦੇ ਸਾਹਮਣੇ ਆਉਣ ਦਾ ਸੀ। ਰਾਤ ਨੂੰ ਜਦੋਂ ਉਸ ਦੇ ਬੱਚੇ ਸੌਂ ਰਹੇ ਹੁੰਦੇ ਅਤੇ ਉਸ ਦੀ ਪਤਨੀ ਸੁਪਨਿਆਂ ਵਿੱਚ ਖੋਈ ਹੁੰਦੀ, ਅਨਮੋਲ ਦੀਆਂ ਅੱਖਾਂ ਵਿੱਚ ਉਹ ਸੜਦੀ ਹੋਈ ਕਾਰ ਅਤੇ ਉਸ ਮਾਸੂਮ ਭਿਖਾਰੀ ਦੀ ਤਸਵੀਰ ਉੱਭਰਦੀ। ਉੱਥੇ ਵਿਜੈ ਸਿੰਘ ਨੇ ਇੰਸ਼ੋਰੈਂਸ ਦੀ ਅੱਸੀ ਲੱਖ ਰੁਪਏ ਦੀ ਰਕਮ ਦੇ ਨਾਲ ਗਾਜ਼ੀਆਬਾਦ ਅਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਨਵੇਂ ਸ਼ੋਰੂਮ ਖੋਲ੍ਹੇ। ਉਸ ਦਾ ਕਾਰੋਬਾਰ ਬਾਹਰੋਂ ਸਫਲ ਜਾਪਦਾ ਸੀ, ਪਰ ਅੰਦਰੋਂ ਉਹ ਲਾਲਚ ਦੀ ਅੱਗ ਵਿੱਚ ਸੜ ਰਿਹਾ ਸੀ। ਉਸ ਦੀ ਸੋਚ ਹੁਣ ਹੋਰ ਵੀ ਖਤਰਨਾਕ ਹੋ ਗਈ ਸੀ। ਉਸ ਨੇ ਆਪਣੇ ਪਰਿਵਾਰ ਦੇ ਹੋਰ ਮੈਂਬਰ, ਭੈਣ, ਭਰਜਾਈ ਅਤੇ ਰਿਸ਼ਤੇਦਾਰਾਂ ਦੇ ਨਾਂ ਤੇ ਵੱਡੀਆਂ ਬੀਮਾ ਪਾਲਿਸੀਆਂ ਕਰਵਾਈਆਂ ਅਤੇ ਆਪਣੇ ਆਪ ਨੂੰ ਨੋਮੀਨੀ ਬਣਾਇਆ। ਉਸ ਦੀਆਂ ਗੱਲਾਂ ਵਿੱਚ ਇੱਕ ਅਜੀਬ ਜਿਹੀ ਮਜ਼ਬੂਤੀ ਸੀ, ਜਿਸ ਨਾਲ ਉਹ ਆਪਣੇ ਨੇੜਲੇ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾਉਂਦਾ। ਉਸ ਦੇ ਘਰ ਦੀਆਂ ਕੰਧਾਂ ਤੇ ਨਵੇਂ ਸ਼ੋਰੂਮਾਂ ਦੀਆਂ ਤਸਵੀਰਾਂ ਅਤੇ ਅਵਾਰਡ ਸਜੇ ਹੋਏ ਸਨ, ਪਰ ਉਸ ਦੇ ਮਨ ਦੀਆਂ ਕੰਧਾਂ ਤੇ ਲਾਲਚ ਅਤੇ ਅਪਰਾਧ ਦੀਆਂ ਛਾਈਆਂ ਸਨ। ਸਮਾਜ ਵਿੱਚ ਉਸ ਨੂੰ ਇੱਕ ਸਫਲ ਕਾਰੋਬਾਰੀ ਮੰਨਿਆ ਜਾਂਦਾ ਸੀ, ਪਰ ਉਸ ਦੇ ਅੰਦਰ ਇੱਕ ਅਜਿਹੀ ਬੇਚੈਨੀ ਸੀ ਜੋ ਉਸ ਨੂੰ ਰਾਤ ਨੂੰ ਸੌਣ ਨਹੀਂ ਦਿੰਦੀ ਸੀ। ਇਹ ਸਾਜ਼ਿਸ਼ ਸਤਾਰਾਂ ਸਾਲਾਂ ਤੱਕ ਚੁੱਪਚਾਪ ਜਾਰੀ ਰਹੀ। ਦੋ ਹਜ਼ਾਰ ਤੇਈ ਵਿੱਚ ਜਦੋਂ ਵਿਜੈ ਸਿੰਘ ਨੇ ਇੱਕ ਹੋਰ ਇੰਸ਼ੋਰੈਂਸ ਕਲੇਮ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇੰਸ਼ੋਰੈਂਸ ਕੰਪਨੀ ਨੂੰ ਸ਼ੱਕ ਹੋਇਆ। ਕੰਪਨੀ ਨੇ ਵਿਜੈ ਸਿੰਘ ਦੀਆਂ ਪੁਰਾਣੀਆਂ ਪਾਲਿਸੀਆਂ ਅਤੇ ਕਲੇਮ ਦੀ ਜਾਂਚ ਸ਼ੁਰੂ ਕੀਤੀ। ਜਾਂਚ ਦੌਰਾਨ ਉਹਨਾਂ ਨੂੰ ਪਤਾ ਲੱਗਾ ਕਿ ਵਿਜੈ ਸਿੰਘ ਨੇ ਕਈ ਲੋਕਾਂ ਦੇ ਨਾਂ ਤੇ ਪਾਲਿਸੀਆਂ ਲਈਆਂ ਸਨ ਅਤੇ ਉਹਨਾਂ ਦੀਆਂ ਜ਼ਿਆਦਾਤਰ ਪਾਲਿਸੀਆਂ ਵਿੱਚ ਨੋਮੀਨੀ ਉਹ ਖੁਦ ਹੀ ਸੀ। ਇੰਸ਼ੋਰੈਂਸ ਕੰਪਨੀ ਨੇ ਪੁਲਿਸ ਨਾਲ ਸੰਪਰਕ ਕੀਤਾ ਅਤੇ ਪਾਲਿਸੀ ਦੀ ਇੱਕ ਸਪੈਸ਼ਲ ਇਨਵੈਸਟੀਗੇਟ ਟੀਮ ਬਣਾਈ। ਉਸ ਟੀਮ ਦਾ ਨਾਮ ਐਸ I T ਨੇ ਪੁਰਾਣੇ ਪਟਿਆਲੇ ਵਾਲੇ ਹਾਦਸੇ ਦੀ ਫਾਈਲ ਮੁੜ ਖੋਲ੍ਹੀ। ਜਾਂਚ ਦੌਰਾਨ ਪੁਲਿਸ ਨੂੰ ਕੁਝ ਅਜਿਹੇ ਸਬੂਤ ਮਿਲੇ ਜੋ ਇਸ ਗੱਲ ਵੱਲ ਇਸ਼ਾਰਾ ਕਰਦੇ ਸਨ ਕਿ ਦੋ ਹਜ਼ਾਰ ਛੇ ਦਾ ਹਾਦਸਾ ਕੋਈ ਸਧਾਰਨ ਹਾਦਸਾ ਨਹੀਂ ਸੀ। ਪੁਲਿਸ ਨੇ ਅਨਮੋਲ ਦੀ ਪਹਿਚਾਣ ਤੇ ਸ਼ੱਕ ਜਤਾਇਆ ਤਾਂ ਜਦੋਂ ਉਹਨਾਂ ਨੇ ਉਸ ਪੁਰਾਣੇ ਦਸਤਾਵੇਜ਼ ਅਤੇ ਸੋਸ਼ਲ ਮੀਡੀਆ ਦੀ ਜਾਂਚ ਕੀਤੀ ਤਾਂ ਪਤਾ ਲੱਗਾ ਕਿ ਅਨਮੋਲ ਤਾਂ ਜਿੰਦਾ ਸੀ।
ਅਤੇ ਅਹਿਮਦਾਬਾਦ ਦੇ ਵਿੱਚ ਰਾਜੀਵ ਸਿੰਘ ਚੌਧਰੀ ਦੇ ਨਾਮ ਨਾਲ ਜ਼ਿੰਦਗੀ ਜੀ ਰਿਹਾ ਸੀ। ਪੁਲਿਸ ਨੇ ਅਹਿਮਦਾਬਾਦ ਵਿੱਚ ਇੱਕ ਛਾਪੇਮਾਰੀ ਕੀਤੀ ਅਤੇ ਅਨਮੋਲ ਨੂੰ ਉਸਦੇ ਘਰ ਤੋਂ ਗ੍ਰਿਫਤਾਰ ਕਰ ਲਿਆ। ਸਖਤ ਪੁੱਛਗਿੱਛ ਦੌਰਾਨ ਅਨਮੋਲ ਟੁੱਟ ਗਿਆ ਅਤੇ ਉਸਨੇ ਸਾਰੀ ਸੱਚਾਈ ਉਗਲ ਦਿੱਤੀ। ਉਸਨੇ ਦੱਸਿਆ ਕਿ ਵਿਜੇ ਸਿੰਘ ਨੇ ਅਤੇ ਉਸਨੇ ਮਿਲ ਕੇ ਇੱਕ ਮਾਸੂਮ ਭਿਖਾਰੀ ਦੀ ਜਾਨ ਲੈ ਲਈ ਸੀ ਤਾਂ ਜੋ ਇੰਸ਼ੋਰੈਂਸ ਦੀ ਰਕਮ ਹਾਸਲ ਕਰ ਸਕਣ। ਪੁਲਿਸ ਨੇ ਵਿਜੇ ਸਿੰਘ ਦੇ ਘਰ ਦੀ ਤਲਾਸ਼ੀ ਲਈ, ਜਿੱਥੇ ਉਹਨਾਂ ਨੂੰ ਨਕਲੀ ਬੀਮਾ ਦਸਤਾਵੇਜ਼, ਬੈਂਕ ਸਟੇਟਮੈਂਟ ਅਤੇ ਹੋਰ ਸਬੂਤ ਮਿਲੇ ਜੋ ਉਸ ਦੀਆਂ ਸਾਜ਼ਿਸ਼ਾਂ ਨੂੰ ਸਾਬਤ ਕਰਦੇ ਸਨ। ਵਿਜੇ ਸਿੰਘ ਦਾ ਘਰ, ਜੋ ਬਾਹਰੋਂ ਇੱਕ ਸਫਲ ਕਾਰੋਬਾਰ ਦੀ ਜ਼ਿੰਦਗੀ ਦੀ ਝਲਕ ਦਿੰਦਾ ਸੀ, ਅੰਦਰੋਂ ਇੱਕ ਅਪਰਾਧੀ ਦਿਮਾਗ ਦੀਆਂ ਸਾਜ਼ਿਸ਼ਾਂ ਦਾ ਅੱਡਾ ਸੀ। ਪੁਲਿਸ ਨੇ ਵਿਜੇ ਸਿੰਘ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਪਹਿਲਾਂ ਹੀ ਫਰਾਰ ਹੋ ਚੁੱਕਾ ਸੀ। ਪੁਲਿਸ ਨੇ ਦੇਸ਼ ਭਰ ਵਿੱਚ ਛਾਪੇਮਾਰੀ ਸ਼ੁਰੂ ਕੀਤੀ ਅਤੇ ਆਖਰਕਾਰ ਵਿਜੇ ਸਿੰਘ ਨੂੰ ਇੱਕ ਛੋਟੇ ਜਿਹੇ ਸ਼ਹਿਰ ਦੇ ਗੈਸਟ ਹਾਊਸ ਵਿੱਚ ਲੁਕਦੇ ਹੋਏ ਫੜ ਲਿਆ। ਅਦਾਲਤ ਵਿੱਚ ਮਾਮਲਾ ਪਹੁੰਚ ਗਿਆ, ਜਿੱਥੇ ਅਨਮੋਲ ਅਤੇ ਵਿਜੇ ਸਿੰਘ ਤੇ ਕਤਲ, ਧੋਖਾਧੜੀ ਅਤੇ ਸਾਜ਼ਿਸ਼ ਰਚਣ ਦੇ ਇਲਜ਼ਾਮ ਲਗਾਏ ਗਏ। ਸਬੂਤਾਂ ਦੀ ਮਜ਼ਬੂਤੀ ਅਤੇ ਅਨਮੋਲ ਦੇ ਇਕਰਾਰਨਾਮੇ ਦੇ ਆਧਾਰ ਤੇ ਦੋਵਾਂ ਨੂੰ ਸਖਤ ਸਜ਼ਾ ਸੁਣਾਈ ਗਈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਲਾਲਚ ਦੀ ਅੱਗ ਵਿੱਚ ਸੜ ਕੇ ਇਨਸਾਨ ਅਜਿਹੀ ਰਾਹ ਚੁਣ ਲੈਂਦਾ ਹੈ ਜੋ ਨਾ ਸਿਰਫ ਉਸ ਦੀ ਜ਼ਿੰਦਗੀ ਸਗੋਂ ਦੂਜਿਆਂ ਦੀਆਂ ਜਾਨਾਂ ਵੀ ਤਬਾਹ ਕਰ ਦਿੰਦੇ ਨੇ। ਸਮਾਜ ਵਿੱਚ ਅਜਿਹੇ ਲੋਕ ਜੋ ਬਾਹਰੋਂ ਸਫਲ ਅਤੇ ਇਮਾਨਦਾਰ ਜਾਪਦੇ ਹਨ, ਅੰਦਰੋਂ ਕਈ ਵਾਰ ਅਜਿਹੀਆਂ ਸਾਜ਼ਿਸ਼ਾਂ ਰਚਦੇ ਹਨ ਜੋ ਮਾਸੂਮ ਲੋਕਾਂ ਦੀ ਜਾਨ ਲੈ ਸਕਦੀਆਂ ਹਨ। ਸੱਚ ਭਾਵੇਂ ਕਿੰਨਾ ਵੀ ਲੁਕਾਇਆ ਜਾਵੇ, ਇੱਕ ਦਿਨ ਸਾਹਮਣੇ ਆ ਹੀ ਜਾਂਦਾ ਹੈ। ਸੱਚਾਈ ਅਤੇ ਇਮਾਨਦਾਰੀ ਹੀ ਇਨਸਾਨ ਦਾ ਮੂਲ ਧਰਮ ਹਨ ਜੋ ਜ਼ਿੰਦਗੀ ਨੂੰ ਸੁੱਖ, ਸਤਿਕਾਰ ਅਤੇ ਸ਼ਾਂਤੀ ਨਾਲ ਭਰ ਸਕਦੇ ਹਨ। ਜੇਕਰ ਆਪਾਂ ਕੋਈ ਗਲਤ ਕੰਮ ਕਰਾਂਗੇ ਤਾਂ ਗਲਤ ਕੰਮਾਂ ਦੇ ਨਤੀਜੇ ਜੋ ਨੇ ਉਹ ਮਾੜੇ ਹੀ ਨਿਕਲਣਗੇ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।